ਜਾਣ ਨੇ ਨਾਰਾ ਦਿੱਤਾ 13 0 ਸੋ ਅਸੀਂ ਜਿੱਤਾਂਗੇ 13 ਦੀਆਂ 13 ਸੀਟਾਂ ਪੂਰੀ ਮਿਹਨਤ ਕਰ ਰਹੇ ਆ ਤੇ ਲੋਕਾਂ ਦੇ ਕੰਮ ਹੋਏ ਨੇ ਲੋਕਾਂ ਨੂੰ ਯਕੀਨ ਆ ਕਿ ਦੇਖੋ ਜੀ ਸਰਕਾਰ ਵੀ ਉਹਦੇ ਕੰਮ ਕਰ ਰਹੀ ਹੈ ਕਿ ਜਿਸ ਸੈਂਟਰ ਦੇ ਸਾਡੇ ਨਮਾਇंदे ਜਾਣਗੇ ਉੱਥੇ ਜਾ ਕੇ ਆਪਣੀ ਆਵਾਜ਼ ਨਹੀਂ ਉਠਾਉਣਗੇ ਕਿ ਜਿਹੜਾ ਵੀ ਬੰਦਾ ਹੱਕ ਹੈ ਉਹ ਕੱਗਰ ਲਈ ਵੀ ਹੋ ਗਿਆ ਸਨੋਰ ਹਲਕੇ ਲਈ ਵੀ ਹੋ ਗਿਆ ਲੈ ਕੇ ਆਮ ਆਦਮੀ ਪਾਰਟੀ ਬਾਰੇ ਇਹ ਹੈ ਕਿ ਮੇਰਾ 12 ਤੇ 13 ਵੋਟਰ ਲੱਗੇਗਾ ਸਨੌਰ ਨਿਵਾਸੀਆਂ ਨੇ ਇੰਨਾ ਪਿਆਰ ਬਖਸ਼ਿਆ ਇੰਨਾ ਮਾਣ ਬਖਸ਼ਿਆ ਇੰਨਾ ਕੱਟ ਸੀ ਜਿ ਤੁਸੀਂ ਆਪ ਸਭ ਨੇ ਦੇਖਿਆ ਸੋ ਇਹਨਾਂ ਦਾ ਵਿਸ਼ਵਾਸ ਹੋ ਗਿਆ ਯਕੀਨੀ ਹੋ ਗਿਆ ਵੀ ਡਾਕਟਰ ਕੁਬੀਰ ਜੀ ਇਥੋਂ ਚਿਤ ਰਹੇ ਨੇ ਪਟਿਆਲਾ ਸੀ ਭਾਰੀ ਕੋਮਤ ਕਰ ਰਹੇ ਨੇ ਜਿੱਦਾਂ ਰਾਹੁਲ ਗੱਤਿ ਕਿਤੇ ਪੂਰੇ ਪੰਜਾਬ ਤੋਂ ਕੱਟ ਇਹਨਾਂ ਨੇ ਗੱਲ ਹੱਥ ਕਸੂਹ ਦੇਖੋ ਜੀ ਇਹ ਤਾਂ ਪਿਆਰ ਹੈ ਹਲਕਾ ਸਨੌਰ ਨਿਵਾਸੀਆਂ ਦਾ ਪਠਾਨ ਮਜਰਾ ਜੀ ਲਈ ਵੀ ਤੇ ਭਗਵੰਤ ਮਾਂ ਜੀ ਲਈ ਵੀ ਜੋ ਆਪ ਉਹ ਹਰੇ ਚੱਲ ਕੇ ਇੰਨੀ ਗਰਮੀ ਚ ਧੁੱਪ ਨਹੀਂ ਦੇਖਦੇ ਛਾਂ ਨਹੀਂ ਦੇਖਦੇ ਇਹਨਾਂ ਵਲੰਟੀਅਰਸ ਆਏ ਹੋਏ ਤੇ ਤਿਆਰ ਨੇ ਨਾ ਚੱਲੀ ਬਿਲਕੁਲ ਜੀ 13 ਦੀ 13 ਚੋਣਾਂ ਦੇ ਵਿੱਚ ਦੇਖੋ ਜੀ ਮਾ ਜੀਬ ਨੇ ਨਾਰਾ ਦਿੱਤਾ 13 ਜ਼ੀਰੋ ਸੋ ਅਸੀਂ ਜਿੱਤਾਂਗੇ 13 ਦੀਆਂ 13 ਸੀਟਾਂ ਪੂਰੀ ਮਿਹਨਤ ਕਰ ਰਹੇ ਹਾਂ ਤੇ ਲੋਕਾਂ ਦੇ ਕੰਮ ਹੋਏ ਨੇ ਲੋਕਾਂ ਨੂੰ ਯਕੀਨ ਹੈ ਕਿ ਤੇ ਅਸੀਂ ਬਣੇਗੇ ਦੂਜੇ ਪੁਰੇ ਨੇਤਾ ਪਟਿਆਲੇ ਦਾ ਕੱਗਰ ਦਾ ਸਭ ਤੋਂ ਵੱਡੀ ਪਰੋਰਾਂ ਦਾ ਕੁਝ ਸਪੈਸ਼ਲ ਦੇਖੋ ਜੀ ਸਰਕਾਰ ਵੀ ਉਹਦੇ ਤੇ ਕੰਮ ਕਰ ਰਹੀ ਹੈ ਕਿ ਜਿਸ ਸੈਂਟਰཚ ਸਾਡੇ ਨਮਾਇंदे ਜਾਣਗੇ ਉੱਥੇ ਜਾ ਕੇ ਆਪਣੀ ਆਵਾਜ਼ ਵੀ ਠਾਣਗੇ ਤੇ ਜਿਹੜਾ ਵੀ ਬਣਦਾ ਹੱਕ ਹੈ ਉਹ ਕੱਗਰ ਲਈ ਵੀ ਹੋ ਗਿਆ ਸਨੌਰ ਹਲਕੇ ਲਈ ਵੀ ਹੋ ਗਿਆ ਲੈਕੂ ਇਹ ਲੋਕਾਂ ਦਾ ਪਿਆਰ ਹੈ ਮਾਨ ਸਾਹਿਬ ਨੂੰ ਲੋਕ ਪਿਆਰ ਕਰਦੇ ਨੇ ਮਾਨ ਸਾਹਿਬ ਦੇ ਨਾਂ ਤੇ ਮਾਨ ਸਾਹਿਬ ਦੇ ਪਰਿਵਾਰ ਦੇ ਨਾਂ ਤੇ ਇਹ ਸਭ ਜਿਹੜਾ ਇਕੱਠ ਹੋਇਆ ਆ ਮੈਂ ਸਾਰੇ ਹਲਕਾ ਸਨੌਰ ਵਾਸੀਆਂ ਦਾ ਆਪਣੇ ਯਾਰਾਂ ਦੋਸਤਾਂ ਦਾ ਧੰਨਵਾਦ ਕਰਦੀ ਆ ਜਿਨ੍ਹਾਂ ਨੇ ਮੇਰਾ ਬਹੁਤ ਵੱਡਾ ਸਾਥ ਦਿੱਤਾ ਮਾਨ ਸਾਹਿਬ ਪ੍ਰੋਗਰਾਮ ਬਾਰੇ ਇਹ ਹੈ ਕਿ ਮੇਰਾ ਬਾਰਾ ਤੇਰੇ ਲੋਕਾਂ ਰਕਤ ਹਲਕਾ ਸਨੌਰ ਵਾਸੀਆਂ ਨੇ ਇੰਨਾ ਪਿਆਰ ਬਖਸ਼ਿਆ ਇੰਨਾ ਮਾਨ ਬਖਸ਼ਿਆ ਇੰਨਾ ਇਕੱਠ ਸੀ ਜਿ ਤੁਸੀਂ ਆਪ ਸਭ ਨੇ ਦੇਖਿਆ ਸੋ ਇਹਨਾਂ ਦਾ ਵਿਸ਼ਵਾਸ ਹੋ ਗਿਆ ਯਕੀਨੀ ਹੋ ਗਿਆ ਵੀ ਡਾਕਟਰ ਮੋਬੀਰ ਜੀ ਇੱਥੋਂ ਜਿੱਤ ਰਹੇ ਨੇ ਪਟਿਆਲਾ ਸੀ ਭਾਰੀ ਕੋਮਤ ਵਾ ਆਪ ਤੋਂ ਕੱਟ ਕੇ ਇਹਨਾਂ ਨੇ ਗੱਲ ਹੱਤਕ ਸੁਣਾ। ਦੇਖੋ ਜੀ ਇਹ ਤਾਂ ਪਿਆਰ ਹੈ ਹਲਕਾ ਸਨੌਰ ਨਵਾਸੀਆਂ ਦਾ ਪਠਾਨ ਮਜਰਾ ਜੀ ਲਈ ਵੀ ਤੇ ਭਗਵੰਤ ਮਾਂ ਜੀ ਲਈ ਵੀ ਜੋ ਆਪ ਉਹਾਰੇ ਚੱਲ ਕੇ ਇੰਨੀ ਗਰਮੀ ਚ ਧੁੱਪ ਨਹੀਂ ਦੇਖਦੇ ਛਾਂ ਨਹੀਂ ਦੇਖਦੇ ਇਨਾਂ ਵਲੰਟੀਅਰਸ ਆਏ ਹੋਏ ਐ ਤੇ ਤਿਆਰ ਨੇ। ਨਾ ਚੱਲੀਏ। ਬਿਲਕੁਲ ਜੀ। ਬੰਦ ਮੇਰਾ ਕੋਲੇ 13 ਦੀ 13 ਚੋਂ ਦੇ ਕਰਕੇ। ਦੇਖੋ ਜੀ ਮਾਤਾ ਜੀ ਨੇ ਨਾਰਾ ਦਿੱਤਾ 13 ਦੀ 13 ਸੋ ਅਸੀਂ ਚਿਤਾਂਗੇ 13 ਦੀ 13 ਸੀਟਾਂ ਪੂਰੀ ਮਿਹਨਤ ਕਰ ਰਹੇ ਆ ਤੇ ਲੋਕਾਂ ਦੇ ਕੰਮ ਹੋਏ ਨੇ ਲੋਕਾਂ ਨੂੰ ਯਕੀਨ ਹੈ। ਦੀ ਦੇ ਨਸੀ ਨਾ ਪਟਿਆਲੇ ਦਾ ਕੱਗਰ ਤੋਂ ਸਭ ਤੋਂ ਵੱਡੀ ਪ੍ਰੋਬਲਮ ਦਾ ਕੁਝ ਸਪੈਸਾ ਦੇਖੋ ਜੀ ਸਰਕਾਰ ਵੀ ਉਹਨਾਂ ਦੇ ਕੰਮ ਕਰ ਰਹੀ ਹੈ ਕਿ ਜਿਸ ਸੰਦਰਖ ਸਾਡੇ ਨਮੈਂਦੇ ਜਾਣਗੇ ਉੱਥੇ ਜਾ ਕੇ ਆਪਣੀ ਆਵਾਜ਼ ਵੀ ਉਠਾਉਣਗੇ ਤੇ ਜਿਹੜਾ ਵੀ ਬਣਦਾ ਹੱਕ ਹੈ ਉਹ ਕੱਗਰ ਲਈ ਵੀ ਹੋ ਗਿਆ ਸਨੌਰ ਹਲਕੇ ਲਈ ਵੀ ਹੋ ਗਿਆ ਲੈ ਕੇ ਇਹ ਲੋਕਾਂ ਦਾ ਪਿਆਰ ਹੈ ਮਾਨ ਸਾਹਿਬ ਨੂੰ ਲੋਕ ਪਿਆਰ ਕਰਦੇ ਨੇ ਮਾਨ ਸਾਹਿਬ ਦੇ ਨਾਂ ਤੇ ਮਾਨ ਸਾਹਿਬ ਦੇ ਪਰਿਵਾਰ ਦੇ ਨਾਂ ਤੇ ਇਹ ਸਭ ਜਿਹੜਾ ਇਕੱਠ ਹੋਇਆ ਆ ਮੈਂ ਸਾਰੇ ਹਲਕਾ ਸਨੌਰ ਵਾਸੀਆਂ ਦਾ ਆਪਣੇ ਯਾਰਾਂ ਦੋਸਤਾਂ ਦਾ ਧੰਨਵਾਦੀਆਂ ਜਿਨ੍ਹਾਂ ਨੇ ਮੇਰਾ ਬਹੁਤ ਵੱਡਾ ਸਾਥ ਦਿੱਤਾ।